ਹਾਂਜੀ, ਕਿਵੇਂ ਹੋ? ਇੱਕ ਨਾ ਤੁਹਾਨੂੰ ਕਾਰ ਦਿਖਾਉਣੇ ਆ, ਦੋ ਹਜ਼ਾਰ ਦੋ ਮਾਡਲ ਆ ਤੇ ਇਹ ਕਾਰ ਵੈਸਟਰਨ australia ਦੇ ਵਿੱਚ ਆ ਤੇ ਇਹ ਕਾਰ ਜਿਹੜੀ ਆ ਜੈਗੁਆਰ ਦੀ ਬਣੀ ਹੋਈ ਆ। ਤੇ ਤੁਸੀਂ ਇਸ ਕਾਰ ਦੇ ਝਾਤੀ ਮਾਰਿਓ, ਜਦੋਂ ਇਹ ਕਾਰ ਬ੍ਰੈਂਡ ਨਿਊ ਸੀ, ਦੱਸਦੇ ਆ ਵੀ ਸਵਾ ਲੱਖ ਡਾਲਰ ਦੀ ਹੈ, ਉਦੋਂ ਹੀ ਇਹਦੀ ਕੋਸਟ ਸੀ। ਤੇ ਆਓ ਤੁਹਾਨੂੰ ਇਹਦੀ ਝਾਤੀ ਮਰਾਉਣਾ ਜੈਗੁਆਰ ਦੀ, ਬਹੁਤ ਜ਼ਬਰਦਸਤ ਜਿਹੜੀ ਕਾਰ ਆ। ਨਿਗਾਹ ਮਾਰਿਓ ਮਾੜੀ ਜੀ ਪਹਿਲਾਂ ਤਾਂ। ਆਹ ਜੈਗੁਆਰ ਦਾ ਤੁਸੀਂ ਜਿਹੜਾ ਲੋਗੋ ਆ ਜਾਂ ਉਹਦਾ ਬੈਚ ਆ ਤੁਸੀਂ ਦੇਖ ਸਕਦੇ ਆ। ਦੋ ਹਜ਼ਾਰ ਦੋ ਮਾਡਲ ਆ ਤੇ ਇਹ V eight petrol ਹੈ, V eight petrol, yeah it's a beautiful car. ਆਓ ਪਹਿਲਾਂ ਇੰਜਨ ਤੇ ਝਾਤੀ ਮਾਰਦੇ ਆ। ਦੇਖੋ ਤੁਸੀਂ ਇਹ ਖੁੱਲ੍ਹਦੀ ਦੇਖੋ ਕਿੱਧਰ ਨੂੰ ਆ। ਪਹਿਲਾਂ ਤੁਸੀਂ ਆਹ ਚੀਜ਼ ਦੇਖਿਓ, ਇਹਦਾ ਬੋਨਟ ਕਿੱਧਰ ਨੂੰ ਚੱਕ ਹੋਇਆ ਵਾ, ਬਿਲਕੁਲ ਆਪੋਜ਼ਿਟ। ਠੀਕ ਆ ਜੀ, ਆਹ ਦੇਖੋ ਇਹਦਾ ਬੋਨਟ ਦੇਖੋ ਕਿੱਧਰ ਨੂੰ ਚੱਕ ਹੋਇਆ। Jaguar V eight petrol four point zero engine ਦੇਖਿਓ ਮਾੜਾ ਜਿਹਾ, ਇੰਜਣ ਦੇਖੋ ਕਿੱਡਾ ਵੱਡਾ ਹਿਊਜ ਇੰਜਣ ਆ ਇਹਦਾ। ਦੋ ਹਜ਼ਾਰ ਦੋ ਮਾਡਲ ਹੈ ਜੈਗੁਆਰ ਦੀ V eight petrol, ਅਜੇ ਤੱਕ ਬਿਲਕੁਲ ਜਿੱਦਾਂ ਮਲਾਈ ਵਾਂਗੂ ਚੱਲਦੀ ਆ। ਤੇ ਆਓ ਇਹਨੂੰ ਕਰੀਏ ਬੰਦ ਬੋਨਟ ਨੂੰ। ਇਹ ਹੋ ਗਿਆ ਬੰਦ, ਥੋੜੀ ਗੱਡੀ ਦੱਸਦੇ ਧੋਣ ਵਾਲੀ ਆ। ਤੇ ਆਜੋ ਆਪਾਂ ਅੰਦਰ ਝਾਤੀ ਮਾਰਦੇ ਆ, ਦੇਖੋ ਗੱਲਬਾਤ ਅੰਦਰ ਦੀ। ਬਹੁਤ ਸੋਹਣੀ ਕਾਰ ਹੈ ਬਈ। ਜਿੱਦਾਂ ਆਪਾਂ ਪਹਿਲਾਂ ਕੈਸਟ ਪੈਂਦੀ ਸੀ, ਰੀਲ ਪੈਂਦੀ ਹੁੰਦੀ ਸੀ, ਆ ਦੇਖੋ ਉਹੀ ਪੁਰਾਣਾ ਸਿਸਟਮ ਹੈ, ਪਹਿਲਾ ਓਰੀਜਨਲ ਸਿਸਟਮ ਆ। ਤੇ ਆਪਾਂ ਚੱਲ ਜਾਂਦੇ ਬੈਕ ਸੀਟ ਤੇ, ਦੇਖੋ ਜੁਗਾੜ ਹੱਲੇ ਵੀ ਐਨ ਜਿੱਦਾਂ ਆਂਡੇ ਵਾਂਗੂ ਲਿਸ਼ਕਦੀ ਆ। It's beautiful bike. ਆ ਲਓ ਸਟੀਅਰਿੰਗ ਸਾਈਡ ਤੇ ਆਪਾਂ ਆ ਗਏ ਆ, ਡਰਾਈਵਰ ਸਾਈਡ ਦੇ ਉੱਪਰ ਦੇਖੋ ਗੱਲਬਾਤ। ਬਹੁਤ ਸੋਹਣੀ ਗੱਡੀ ਬਈ ਜੈਗੁਆਰ ਦੀ, ਇਹ ਦੋ ਹਜ਼ਾਰ ਦੋ ਮਾਡਲ ਆ। ਦੱਸਦੇ ਆ ਉਹਨਾਂ ਸਮਿਆਂ ਦੇ ਵਿੱਚ ਸਵਾ ਲੱਖ ਡਾਲਰ ਇਹਦੀ ਕੀਮਤ ਸੀ। ਤੇ ਆ ਦੇਖੋ ਤੁਸੀਂ V eight petrol.
Thank you video watch ਕਰਨ ਲਈ।